ਸਰਕਾਰਾਂ ਤਾਂ ਤਾਂ ਆਉਣ ਨਾ ਜੀ, ਜੇ ਸਰਕਾਰਾਂ ਲੋਕਾਂ ਦੀਆਂ ਹੋਣ। ਲੋਕਾਂ ਦੀਆਂ ਤਾਂ ਹੈ ਨਹੀਂ, ਜੋਕਾਂ ਦੀਆਂ ਨੇ ਸਰਕਾਰਾਂ ਨੇ। ਸਰਕਾਰਾਂ ਜੋਕਾਂ ਨਾਲ ਰਲ ਕੇ ਚੱਲਦੀਆਂ ਨੇ, ਰਲ ਕੇ ਖੇਡਦੀਆਂ ਨੇ। ਸਾਡੀਆਂ ਤਾਂ ਸਿਰਫ ਓਨਾ ਚਿਰ ਨੇ ਜਿੰਨਾ ਚਿਰ ਇਹਨਾਂ ਨੇ ਸਾਡੇ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਸਰਕਾਰ ਨੇ ਮੂੰਹ ਨਹੀਂ ਖੋਲ੍ਹਿਆ। ਯੂਨੀਵਰਸਿਟੀ ਦੇ ਮਸਲੇ ਸੈਨੇਟ ਭੰਗ ਕਰਨਾ, ਸਰਕਾਰ ਨੇ ਮੂੰਹ ਨਹੀਂ ਖੋਲ੍ਹਿਆ।
ਅੰਡਰ ਹੋ ਕੇ ਚੱਲ ਰਹੀ ਹੈ ਪੰਜਾਬ ਸਰਕਾਰ, ਕਿ ਜਿਹੜਾ ਬੋਲ ਨਹੀਂ ਰਹੀ ਉਹਨਾਂ ਦੇ ਖਿਲਾਫ ਬਿਲਕੁਲ?
ਸਹਿਮਤ ਹੋ ਕੇ ਚੱਲ ਰਹੀ ਹੈ, ਕਿ ਅੰਡਰ ਨਹੀਂ ਚੱਲਦੀ, ਸਹਿਮਤ ਹੋ ਕੇ ਚੱਲ ਰਹੀ ਹੈ।
ਭਾਜਪਾ ਕਹਿ ਰਹੀ ਕਿ ਅਸੀਂ ਹਰਿਆਣੇ 'ਚ ਪੂਰੀ ਐਮਐਸਪੀ ਦੇ ਰਹੇ ਹਾਂ।
ਤੁਸੀਂ ਇਹ ਦੱਸੋ ਵੀ ਕਿਹੜੇ ਹਰਿਆਣੇ ਦੀ ਗੱਲ ਕਰਦੇ ਹੋ? ਕੋਈ ਆਹ ਹਰਿਆਣਾ ਜਿਹੜਾ ਪੰਜਾਬ ਦੇ ਨਾਲ ਲੱਗਦਾ, ਇੱਥੇ ਸਾਰੀ ਐਮਐਸਪੀ ਮਿਲਦੀ ਹੈ, ਤੁਸੀਂ ਦੱਸੋ।
ਕਿਸਾਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਕਾਫਲੇ ਬਣਾ ਕੇ ਚੰਡੀਗੜ੍ਹ ਦੇ ਵਿੱਚ ਪਹੁੰਚ ਰਹੇ ਨੇ। ਮੰਗਾਂ ਬਿਜਲੀ ਸੋਧ ਬਿੱਲ ਨੂੰ ਲੈ ਕੇ ਜਾਂ ਫਿਰ ਸੀਡ ਬਿੱਲ ਨੂੰ ਲੈ ਕੇ ਤੇ ਹੋਰ ਵੀ ਕਈ ਪੁਰਾਣੀਆਂ ਮੰਗਾਂ ਜੋ ਕੇਂਦਰ ਸਰਕਾਰ ਵੱਲੋਂ ਲਿਖਤੀ ਤੌਰ ਤੇ ਐਸਕੇਐਮ ਨੂੰ ਦਿੱਤੀਆਂ ਗਈਆਂ ਸੀ, ਉਹ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਅੱਜ ਯਾਦ ਕਰਾਉਣ ਵਾਸਤੇ ਵੀ ਵੱਡੀ ਗਿਣਤੀ ਕਿਸਾਨ ਕੇਂਦਰ ਸਰਕਾਰ ਨੂੰ ਆਏ ਨੇ। ਤੇ ਜੋਗਿੰਦਰ ਸਿੰਘ ਉਗਰਾਹਾਂ ਕਿਸਾਨ ਯੂਨੀਅਨ ਦੇ ਵੱਡੇ ਆਗੂ ਨੇ, ਵੱਡਾ ਕਾਫਲਾ ਇਹਨਾਂ ਦਾ ਚੱਲਦਾ ਹੈ, 1 ਲੱਖ ਤੋਂ ਵੱਧ ਕਿਸਾਨ ਜਿਹੜੇ ਹਮੇਸ਼ਾ ਨਾਲ ਤਿਆਰ ਰਹਿੰਦੇ ਨੇ। ਉਗਰਾਹਾਂ ਸਾਹਿਬ, ਅੱਜ ਤਾਂ ਬਹੁਤ ਵੱਡੀ ਗਿਣਤੀ 'ਚ ਚੰਡੀਗੜ੍ਹ ਘੇਰਿਆ ਤੁਸੀਂ ਚਾਰੇ ਪਾਸੇ ਤੋਂ, ਚਾਰੇ ਪਾਸੇ ਕਿਸਾਨ ਹੀ ਕਿਸਾਨ ਦਿਸ ਰਹੇ, ਅਸੀਂ ਚਾਰੇ ਪਾਸੇ ਸੜਕਾਂ ਦੇਖ ਕੇ ਆਏ ਹਾਂ। ਤਾਂ ਇਹ ਯਾਦ ਕਰਾ ਰਹੇ ਹੋ ਕੇਂਦਰ ਸਰਕਾਰ ਨੂੰ ਪਿਛਲੀਆਂ ਮੰਗਾਂ ਜਿਹੜੀਆਂ ਲਿਖ ਕੇ ਦਿੱਤੀਆਂ ਗਈਆਂ ਸੀ ਜਾਂ ਫਿਰ ਨਵੇਂ ਜਿਹੜੇ ਬਿੱਲ ਲੈ ਕੇ ਆ ਰਹੇ ਨੇ ਉਹਨਾਂ ਨੂੰ ਲੈ ਕੇ?
ਉਹ ਪੁਰਾਣੀ ਇੱਕ ਕਹਾਵਤ ਹੈ ਕਿ ਧੀਏ ਗੱਲ ਸੁਣ, ਨੂੰਹੇ ਕੰਨ ਕਰ। ਇਹ ਅਸਲ 'ਚ ਅਸੀਂ ਇਹਨਾਂ ਦਾ ਭੁਲੇਖਾ ਕੱਢਣਾ ਹੈ ਸਰਕਾਰ ਦਾ ਵੀ ਜਿਹੜੀਆਂ ਨੀਤੀਆਂ ਤੇ ਤੁਸੀਂ ਤੁਰੇ ਹੋਏ ਹੋ, ਪੰਜਾਬ ਸਰਕਾਰ ਹੈ ਭਾਵੇਂ ਕੇਂਦਰ ਸਰਕਾਰ ਹੈ, ਇਹਨਾਂ ਨੂੰ ਇਹ ਲੱਗੀ ਜਾਂਦਾ ਵੀ ਇੱਥੇ ਕਾਰਪੋਰੇਟ ਹੀ ਸਭ ਕੁਝ ਹੈ, ਪੈਸੇ ਹੀ ਸਭ ਕੁਝ ਹੈ। ਅਸੀਂ ਇਹਨਾਂ ਨੂੰ ਦੱਸਣਾ ਹੈ ਵੀ ਪੈਸਾ ਇੱਥੇ ਸਭ ਕੁਝ ਨਹੀਂ, ਲੋਕ ਇੱਥੇ ਸਭ ਕੁਝ ਹੈ। ਜੇ ਲੋਕ ਇਕੱਠੇ ਹੋ ਜਾਣਗੇ ਨਾ, ਲੋਕਾਂ ਨੂੰ ਪਤਾ ਲੱਗ ਜੂ ਵੀ ਤੁਸੀਂ ਕਰ ਕੀ ਰਹੇ ਹੋ, ਕਿਹਦੀ ਖਾਤਰ ਕਰ ਰਹੇ ਹੋ, ਤਾਂ ਇਹਨਾਂ ਨੂੰ ਰਾਹ ਵੀ ਲੱਭ ਜੂਗਾ ਵੀ ਕਿਹੜੇ ਰਾਹ, ਮੈਂ ਆਉਣਾ ਜੀ ਆਉਣਾ। ਇਹਨਾਂ ਨੂੰ ਰਾਹ ਵੀ ਲੱਭ ਜੂਗਾ ਵੀ ਕਿਹੜੇ ਰਾਹ ਤੁਸੀਂ ਤੁਰਨਾ, ਕਿਹੜੇ ਰਾਹ ਤੁਸੀਂ ਇਹ ਇਕੱਠੇ ਹੋਣਾ ਤੇ ਸੰਘਰਸ਼ ਕਿਵੇਂ ਕਰਨਾ। ਇਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ, ਤੁਹਾਨੂੰ ਕਿਵੇਂ ਮਾਰ ਦੇਣਗੀਆਂ। ਅਸੀਂ ਜਿਹੜੇ ਅੱਜ ਵੱਡੇ ਇਕੱਠ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਤਿਆਰ ਕਰ ਰਹੇ ਹਾਂ ਮਾਨਸਿਕ ਤੌਰ ਤੇ। ਇਹ ਤਿਆਰੀ ਕਰਕੇ ਜਿਹੜੀ ਅਗਲਾ ਸੰਘਰਸ਼ ਹੈ ਉਹਦਾ ਇਹ ਤਿਆਰੀ ਹੈ। ਜਿਵੇਂ ਬਿਜਲੀ ਬਿੱਲ 2025 ਆ ਰਿਹਾ ਹੈ, ਉਹ ਤੁਹਾਨੂੰ ਵੀ ਪਤਾ ਹੈ। ਉਹ ਇਹਨਾਂ ਨੇ ਲਿਆਂਦੇ ਹੀ ਸਿਰਫ ਇਹ ਹੈ ਵੀ ਜਿਹੜੇ ਕੇਂਦਰ ਨੇ ਦੇ ਰਾਜਾਂ ਕੋਲੇ ਅਧਿਕਾਰ ਨੇ, ਉਹ ਅਧਿਕਾਰਾਂ ਨੂੰ ਇੱਕ ਵਾਰ ਆਪਣੀ ਮੁੱਠੀ 'ਚ ਕਰੋ ਤੇ ਜਿਹੜੀਆਂ ਸੁੱਖ ਸਹੂਲਤਾਂ ਦੇ ਰਹੇ ਨੇ ਪੰਜਾਬ ਸਰਕਾਰ ਵਾਲੇ, ਜਿਵੇਂ ਫ੍ਰੀ ਬਿਜਲੀ ਟਿਊਬਵੈੱਲਾਂ ਦੀ ਹੈ ਤੇ 600 ਯੂਨਿਟ ਫ੍ਰੀ ਹੈ, ਵੀ ਇਹਨੂੰ ਇੱਕ ਕੇਂਦਰ ਬਿਜਲੀ ਕੌਂਸਲ ਹੈ ਜਿਹੜੀ ਕੇਂਦਰ ਦੇ ਵਿੱਚ ਬਣਾ ਲਓ। ਯਾਨੀ ਕਿ ਬਿਜਲੀ ਬਿੱਲ 2025 ਦੇ ਵਿੱਚ ਧਾਰਾ 166 ਹੈ ਜਿਹੜੀ, ਉਹ ਆਗਿਆ ਦਿੰਦੀ ਹੈ ਵੀ ਤੁਸੀਂ ਬਿਜਲੀ ਕੌਂਸਲ ਬਣਾ ਸਕਦੇ ਹੋ। ਉਹ ਬਿਜਲੀ ਕੌਂਸਲ ਦੇ ਵਿੱਚ ਜਿਹੜਾ ਬਿਜਲੀ ਮੰਤਰੀ ਕੇਂਦਰ ਦਾ, ਉਹਦਾ ਇੰਚਾਰਜ ਹੋਊਗਾ ਤੇ ਰਾਜਾਂ ਦੇ ਜਿਹੜੇ ਬਿਜਲੀ ਮੰਤਰੀ ਨੇ ਉਹ ਉਹਦੇ ਮੈਂਬਰ ਹੋਣਗੇ। ਉਹ ਸਲਾਹ ਦਿਆ ਕਰੂ ਕੇਂਦਰ ਨੂੰ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਹਦਾ ਮਤਲਬ ਸਾਰਾ ਕੰਟਰੋਲ ਆਪਦਾ ਕੇਂਦਰ ਆਪਦਾ ਬਿਜਲੀ ਦਾ ਸਾਰਾ ਕੰਟਰੋਲ ਆਪਦੇ ਹੱਥ 'ਚ ਲੈਣਾ ਚਾਹੁੰਦੀ ਹੈ। ਇਸੇ ਤਰ੍ਹਾਂ ਪਾਣੀਆਂ ਦਾ ਕੰਟਰੋਲ, ਇਸੇ ਤਰ੍ਹਾਂ ਵਿੱਦਿਆ ਦਾ ਕੰਟਰੋਲ, ਇਸੇ ਤਰ੍ਹਾਂ ਸਿਹਤ ਸੇਵਾਵਾਂ ਦਾ ਕੰਟਰੋਲ, ਯਾਨੀ ਸਾਰੇ ਦੇ ਸਾਰੇ ਕੰਟਰੋਲ ਇਹਨਾਂ ਦੇ ਅਧਿਕਾਰ ਕੱਢ ਕੇ ਕੇਂਦਰੀਕਰਨ ਕਰਨਾ ਚਾਹੁੰਦੇ ਨੇ ਉਹ ਸਾਰੇ ਕਾਸੇ ਦਾ, ਤੇ ਕੇਂਦਰੀਕਰਨ ਕਰਕੇ ਕਾਰਪੋਰੇਟ ਦੇ ਹਵਾਲਾ ਕਰਨਾ ਚਾਹੁੰਦੇ ਨੇ।
ਜਦੋਂ ਇਦਾਂ ਦੇ ਕੋਈ ਬਿੱਲ ਆਉਂਦੇ ਨੇ ਜਾਂ ਕੋਈ ਇਸ ਤਰੀਕੇ ਦੀ ਕੇਂਦਰ ਸਰਕਾਰ ਸੋਚ ਲੈ ਕੇ ਆਉਂਦੀ ਹੈ, ਤਾਂ ਉਸ ਤੋਂ ਪਹਿਲਾਂ ਕਿਸਾਨ ਹੀ ਉੱਠਦੇ ਨੇ ਹਮੇਸ਼ਾ ਆਵਾਜ਼ ਚੁੱਕਣ ਵਾਸਤੇ। ਸਰਕਾਰਾਂ ਉਸ ਤਰੀਕੇ ਨਾਲ ਆਵਾਜ਼ ਕਿਉਂ ਨਹੀਂ ਚੁੱਕ ਰਹੀਆਂ ਸੂਬੇ ਦੀਆਂ? ਕਿਉਂਕਿ ਅਸੀਂ ਦੇਖ ਰਹੇ ਹਾਂ ਪਿੰਡਾਂ ਦੇ ਵਿੱਚ ਉਹ ਚਿੱਪ ਵਾਲੇ ਮੀਟਰ ਲੱਗਣੇ ਵੀ ਸ਼ੁਰੂ ਹੋ ਗਏ, ਭਾਵੇਂ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਪੁੱਟੇ ਜਾ ਰਹੇ ਨੇ ਕਿਸਾਨਾਂ ਵੱਲੋਂ, ਪਰ ਪੰਜਾਬ ਸਰਕਾਰ ਦੇ ਦਫ਼ਤਰ ਨੇ ਜਿਹੜੇ ਬਿਜਲੀ ਦਫ਼ਤਰ, ਉਹ ਲਗਾਤਾਰ ਲਾ ਰਹੇ ਨੇ ਜੀ। ਲੋਕਾਂ ਨੂੰ ਅਜੇ ਤਾਂ ਕੁਝ ਨਹੀਂ ਕਿਹਾ ਜਾ ਰਿਹਾ, ਬਾਅਦ ਚ ਦੱਸਿਆ ਕਿ ਮਹੀਨੇ ਬਾਅਦ ਉਹੀ ਰਿਚਾਰਜ ਕਰਾਉਣਾ ਪੈਣਾ।
ਸਰਕਾਰਾਂ ਤਾਂ ਤਾਂ ਆਉਣ ਨਾ ਜੀ, ਜੇ ਸਰਕਾਰਾਂ ਲੋਕਾਂ ਦੀਆਂ ਹੋਣ। ਲੋਕਾਂ ਦੀਆਂ ਤਾਂ ਹੈ ਨਹੀਂ, ਜੋਕਾਂ ਦੀਆਂ ਨੇ ਸਰਕਾਰਾਂ ਨੇ। ਸਰਕਾਰਾਂ ਜੋਕਾਂ ਨਾਲ ਰਲ ਕੇ ਚੱਲਦੀਆਂ ਨੇ, ਰਲ ਕੇ ਖੇਡਦੀਆਂ ਨੇ। ਸਾਡੀਆਂ ਤਾਂ ਸਿਰਫ ਓਨਾ ਚਿਰ ਨੇ ਜਿੰਨਾ ਚਿਰ ਇਹਨਾਂ ਨੇ ਸਾਡੇ ਤੋਂ ਵੋਟਾਂ ਲੈਣੀਆਂ ਹੁੰਦੀਆਂ ਨੇ। ਜਦੋਂ ਇਹ ਵੋਟਾਂ ਲੈਣੀਆਂ ਲੈ ਲੈਂਦੇ ਨੇ ਨਾ, ਉਦੋਂ ਇਹ ਸਾਡੇ ਨਹੀਂ ਰਹਿੰਦੇ, ਉਦੋਂ ਪਿੱਛੋਂ ਇਹ ਜੋਕਾਂ ਦੇ ਹੋ ਜਾਂਦੇ ਨੇ, ਜੋਕਾਂ ਦੇ ਫੈਸਲੇ ਕਰਦੇ ਨੇ। ਇਸ ਕਰਕੇ ਵੀ ਇਹਨਾਂ ਦੀ ਆਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ, ਬਿਜਲੀ ਬਿੱਲ 2025, ਦੇਖੋ ਸਰਕਾਰ ਨੇ ਮੂੰਹ ਨਹੀਂ ਖੋਲ੍ਹਿਆ। ਯੂਨੀਵਰਸਿਟੀ ਦੇ ਮਸਲੇ ਸੈਨੇਟ ਭੰਗ ਕਰਨਾ, ਸਰਕਾਰ ਨੇ ਮੂੰਹ ਨਹੀਂ ਖੋਲ੍ਹਿਆ। ਇਸ ਕਰਕੇ ਇਹ ਪਾਲਿਸੀ ਤੇ ਇਹਨਾਂ ਦਾ ਕੋਈ ਰੌਲਾ ਨਹੀਂ, ਇਹ ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ। ਇਹਨਾਂ ਦਾ ਰੌਲਾ ਸਿਰਫ ਸੱਤਾ ਹਾਸਲ ਕਰਨ ਤੱਕ ਹੀ ਹੈ। ਜਦੋਂ ਕੁਰਸੀ ਤੇ ਦੂਜਾ ਹੁੰਦਾ, ਦੂਜਾ ਵਿਰੋਧ ਚ ਆ ਜਾਂਦਾ ਹੈ। ਜਦੋਂ ਦੂਜਾ ਹੁੰਦਾ, ਦੂਜਾ ਨਹੀਂ ਕਰਦੇ ਉਹੀ ਨੇ ਜਿਹੜੀ ਪਹਿਲੀ ਸਰਕਾਰ ਕਰਦੀ ਹੁੰਦੀ ਹੈ। ਹਰ ਸਰਕਾਰ ਉਹਨਾਂ ਨੀਤੀਆਂ ਦੇ ਪਹਿਰੇਦਾਰ ਹੈ, ਨਵੀਆਂ ਆਰਥਿਕ ਨੀਤੀਆਂ ਦੇ ਸਾਰੇ ਪਾਬੰਦ ਨੇ।
ਅੰਡਰ ਹੋ ਕੇ ਚੱਲ ਰਹੀ ਹੈ ਪੰਜਾਬ ਸਰਕਾਰ ਕਿ ਜਿਹੜਾ ਬੋਲ ਨਹੀਂ ਰਹੀ ਉਹਨਾਂ ਦੇ ਖਿਲਾਫ ਬਿਲਕੁਲ?
ਸਹਿਮਤ ਹੋ ਕੇ ਚੱਲ ਰਹੀ ਹੈ ਕਿ ਅੰਡਰ ਨਹੀਂ ਚੱਲਦੀ, ਸਹਿਮਤ ਹੋ ਕੇ ਚੱਲ ਰਹੀ ਹੈ, ਕਿਉਂਕਿ ਕਾਰਪੋਰੇਟ ਦੇ ਸਾਰੇ ਇਹ ਮੁੱਠੀ 'ਚ ਨੇ।
ਪਰ ਇੱਕ ਪਾਸੇ ਭਾਜਪਾ ਕਹਿ ਰਹੀ ਹੈ, ਮੈਂ ਇੱਕ ਸਵਾਲ ਲੈਣਾ, ਭਾਜਪਾ ਕਹਿ ਰਹੀ ਕਿ ਅਸੀਂ ਹਰਿਆਣੇ 'ਚ ਪੂਰੀ ਐਮਐਸਪੀ ਦੇ ਰਹੇ ਹਾਂ, ਕਿ ਉਦੋਂ ਕਿਸਾਨ ਦਿੱਲੀ ਦੇ ਵਿੱਚ ਮੋਰਚਾ ਲਾ ਕੇ ਬੈਠ ਗਏ, ਕਿ ਹੁਣ ਸੂਬਾ ਸਰਕਾਰ ਨੂੰ ਪੁੱਛਦੇ ਤੱਕ ਨਹੀਂ, ਜਦੋਂ ਕਿ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਐਮਐਸਪੀ ਅਸੀਂ ਸਾਰੀ ਫਸਲਾਂ ਦੇਵਾਂਗੇ।
ਤੁਸੀਂ ਇਹ ਦੱਸੋ ਵੀ ਕਿਹੜੇ ਹਰਿਆਣੇ ਦੀ ਗੱਲ ਕਰਦੇ ਹੋ? ਕੋਈ ਆਹ ਹਰਿਆਣਾ ਜਿਹੜਾ ਪੰਜਾਬ ਦੇ ਨਾਲ ਲੱਗਦਾ, ਇੱਥੇ ਸਾਰੇ ਐਮਐਸਪੀ ਮਿਲਦੀ ਹੈ? ਤੁਸੀਂ ਦੱਸੋ ਕਰੋਗੇ ਵੀ ਹਰਿਆਣੇ ਦੇ ਵਿੱਚ ਜਾ ਕੇ ਪੁੱਛੋ ਵੀ ਸਾਰੀਆਂ ਫਸਲਾਂ ਤੇ ਤੁਹਾਨੂੰ ਐਮਐਸਪੀ ਮਿਲਦੀ ਹੈ? ਬਾਜਰਾ ਕੀ ਰੇਟ ਮਿਲਿਆ? ਮਾੜਾ ਜਿਹਾ ਨੂੰਹ ਜਾ ਕੇ ਪੁੱਛੋ। ਨੂੰਹ ਯਾਨੀ ਜ਼ਿਲ੍ਹਾ ਹੈ ਇਹਨਾਂ ਦਾ, ਆਪਣਾ ਜਿਹੜਾ ਬਾਜਰੇ ਦਾ ਮੁੱਖ ਕੇਂਦਰ ਹੈ ਉੱਥੇ, ਯਾਨੀ ਨੂੰਹ ਦੇ ਵਿੱਚ 800 ਰੁਪਿਆ ਕੁਆਂਟਲ ਨੂੰ ਬਾਜਰਾ ਵਿਕਿਆ, ਜਦੋਂ ਉਹਦਾ ਜਿਹੜਾ ਸਰਕਾਰੀ ਰੇਟ ਹੈ ਉਹ 2200, 2500 ਤੋਂ ਉੱਤੇ ਆ। ਯਾਨੀ ਉੱਥੇ 800 ਕੁਆਂਟਲ ਨੂੰ ਉੱਥੇ ਮਤਲਬ ਬਾਜਰਾ ਵਿਕਿਆ। ਜਦੋਂ ਇਹ ਕਹਿ ਰਹੇ ਨੇ ਵੀ ਅਸੀਂ ਉੱਥੇ ਐਮਐਸਪੀ ਦੇ ਰਹੇ ਹਾਂ, ਜਿਹੀ ਜਿਹੀ ਐਮਐਸਪੀ ਉੱਥੇ ਦੇ ਰਹੇ ਨੇ, ਹੁਣ ਇਹਨਾਂ ਤੇ ਕਿਵੇਂ ਵਿਸ਼ਵਾਸ ਕਰੋਗੇ ਤੁਸੀਂ ਜੀ? ਇਹ ਆਪਣੇ ਕੇਜਰੀਵਾਲ ਗੁਜਰਾਤ 'ਚ ਗਿਆ, ਗੁਜਰਾਤ ਦੇ ਵਿੱਚ ਭਾਸ਼ਣ ਦਿੰਦਾ, ਕਹਿੰਦਾ 20 ਦਿਨਾਂ ਦੇ ਵਿੱਚ ਮਾਨ ਸਰਕਾਰ ਨੇ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਨੂੰ 20 ਦਿਨਾਂ ਦੇ ਵਿੱਚ 50,000 ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਵੀ ਦਿੱਤਾ। ਅਸੀਂ ਹੁਣ ਉੱਥੇ ਫਿਰ ਰਹੇ ਸੀ, ਅਸੀਂ ਉੱਥੇ ਕਿਸਾਨਾਂ ਨੂੰ ਪੁੱਛਿਆ, ਗੁਰਦਾਸਪੁਰ ਵਾਲੇ, ਅੰਮ੍ਰਿਤਸਰ ਵਾਲਿਆਂ ਨੂੰ ਪੁੱਛਿਆ ਵੀ ਤੁਹਾਡੇ ਖਾਤਿਆਂ 'ਚ ਪੈਸੇ ਪੈ ਗਏ? ਕਹਿੰਦੇ ਨਾ ਜੀ। ਹੁਣ ਕੀ ਆਖੀਏ? ਉਧਰ ਉਹ ਕਨਵੀਨਰ ਹੈ ਜਿਹੜਾ ਆਪ ਪਾਰਟੀ ਦਾ, ਅਰਵਿੰਦ ਕੇਜਰੀਵਾਲ, ਉਹ ਆਹ ਭਾਸ਼ਣ ਦੇ ਰਿਹਾ। ਬੋਲਦੇ ਕੁਛ ਨੇ, ਕਰਦੇ ਕੁਛ ਨੇ। ਇਸ ਕਰਕੇ ਇਹਨਾਂ ਦੀ ਕਹਿਣੀ ਤੇ ਕਰਨੀ 'ਚ ਬਹੁਤ ਵੱਡਾ ਫਰਕ ਹੈ।
ਲਾਸਟ ਹੁਣ ਟ੍ਰੇਲਰ ਹੈ ਇਹ ਅੱਜ ਕੇਂਦਰ ਸਰਕਾਰ ਨੂੰ ਦਿਖਾਉਣ ਵਾਸਤੇ, ਸੂਬਾ ਸਰਕਾਰ ਨੂੰ, ਕਿ ਨਹੀਂ ਤਾਂ ਫਿਰ ਉਹੀ ਮੋਰਚਾ, ਪੱਕਾ ਮੋਰਚਾ ਲੱਗ ਸਕਦਾ ਬਰੂਹਾਂ ਦੇ ਉੱਤੇ?
ਪੱਕੇ ਮੋਰਚੇ ਦਾ ਪ੍ਰੋਗਰਾਮ ਅੱਜ ਨਹੀਂ, ਅੱਜ ਪ੍ਰੋਗਰਾਮ ਇੱਕ ਦਿਨ ਦਾ ਹੀ ਆ। ਜਦੋਂ ਪੱਕਾ ਮੋਰਚਾ ਹੋਇਆ ਤੇ ਪੱਕਾ ਮੋਰਚਾ ਕਹਿ ਕੇ ਆਵਾਂਗੇ।
ਆਰ ਪਾਰ ਹੋਏਗਾ।
ਹਾਂ ਜੀ, ਹਾਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਵੱਡੇ ਕਾਫਲੇ ਦੇ ਨਾਲ ਹਮੇਸ਼ਾ ਚੱਲਦੇ ਨੇ। ਅੱਜ ਚੰਡੀਗੜ੍ਹ ਦੇ ਵਿੱਚ ਵੀ ਬੱਸਾਂ ਭਰ ਕੇ, ਟਰਾਲੀਆਂ, ਗੱਡੀਆਂ ਭਰ ਕੇ ਆਏ ਨੇ ਤੇ ਅੱਜ ਕੇਂਦਰ ਸਰਕਾਰ ਦੇ ਬਿਜਲੀ ਸੋਧ ਬਿੱਲ ਨੂੰ ਲੈ ਕੇ, ਸੀਡ ਬਿੱਲ ਨੂੰ ਲੈ ਕੇ ਜਿਹੜੀ ਇਹ ਮੋਰਚਾ ਖੋਲ੍ਹਿਆ ਗਿਆ, ਤਾਂ ਇਹਨਾਂ ਨੂੰ ਦੱਸਿਆ ਕੇਂਦਰ ਸਰਕਾਰ ਨੂੰ ਕਿ ਸਾਡੀਆਂ ਮੰਗਾਂ ਪੂਰੀਆਂ ਕਰ ਦਿੱਤੀਆਂ ਜਾਣ, ਨਹੀਂ ਤਾਂ ਫਿਰ ਵੱਡਾ ਤਿੱਖਾ ਸੰਘਰਸ਼ ਵੀ ਹੋ ਸਕਦਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।